ਬਾਹਰ ਆਇਓ, ਰਸ਼ ਬੜਾ ਅੰਦਰ, ਅੰਦਰ ਸਾਹ ਨਹੀਂ ਨਿਕਲਦਾ ਤੇ ਇੰਨਾ ਮੰਦਾ ਹਾਲ ਆ। ਭਾਈ ਜਿਆਦੇ ਨਾ ਬੈਠੋ।
ਮੇਰਾ ਨਾਮ ਮਨੀਸ਼ ਬਹਿਲ ਹੈ ਜੀ।
ਹਾਂਜੀ ਸਰ, ਕੀ ਗੱਲ ਹੋਈ ਸਰ?
ਅ, ਅਸੀਂ ਸਵੇਰੇ ਦੁਕਾਨ ਤੇ ਆਏ ਆ ਤੇ ਸਾਨੂੰ ਪਤਾ ਲੱਗਾ ਕਿ ਚੋਰੀ ਹੋਈ ਆ। ਆਹ ਇੱਕ ਛੋਟਾ ਜਿਹਾ ਛੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸੀਗਾ ਇੱਥੇ, ਘੱਟੋ ਘੱਟ ਪੱਚੀ ਤੀਹ ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ, ਤੇ ਗੱਲੇ 'ਚ ਪੈਸੇ ਵੀ ਸੀਗੇ, ਲੱਖ ਰੁਪਈਆ ਇਸ ਗੱਲੇ 'ਚ ਸੀ, ਪੰਜਾਹ ਕੁ ਹਜ਼ਾਰ ਉਸ ਗੱਲੇ 'ਚ ਸੀ, ਟੋਟਲ ਡੇਢ ਕੁ ਲੱਖ ਰੁਪਇਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਸਰ, ਪਤਾ ਲੱਗੋ ਸੀਸੀਟੀਵੀ ਵਗੈਰਾ ਆਈ ਸਾਹਮਣੇ ਕੋਈ?
ਸੀਸੀਟੀਵੀ ਇੱਕ ਅ, ਉਹਦੇ ਵਿੱਚ ਫੁਟੇਜ ਮਿਲੀ ਹੈ, ਬਾਕੀ ਉਹ ਡੀਵੀਆਰ ਨਾਲ ਲਾ ਕੇ ਲੈ ਗਏ ਆ।
ਸਰ, ਕਿੰਨੇ ਕੁ ਬੰਦੇ ਸੀ ਜਿਹੜੇ ਤੇ ਜਿਸ?
ਤਿੰਨ ਬੰਦੇ ਆਏ ਆ ਜੀ ਫੁਟੇਜ 'ਚ।
ਸਰ, ਜਿਸ ਤਰ੍ਹਾਂ ਉਹਨਾਂ ਨੇ ਇਹ ਬਿਨਾਂ ਲੋਕ ਤੋੜੇ ਉਹਨੂੰ ਬੈਂਡ ਕਰਕੇ, ਤੇ ਲੱਗਦਾ ਨਹੀਂ ਵੀ ਕਿਤੇ ਵੀ ਕੋਈ ਭੇਤੀ ਬੰਦੇ ਦਾ ਕੰਮ ਹੋਵੇ ਜਿਵੇਂ?
ਹੋ ਵੀ ਸਕਦਾ ਜੀ, ਕੁਝ ਕਿਹਾ ਨਹੀਂ ਜਾ ਸਕਦਾ ਇਸ ਬਾਰੇ, ਬਾਕੀ ਇਹ ਅਫਸਰ ਤਫਤੀਸ਼ ਕਰਨਗੇ ਤੇ ਪਤਾ ਲੱਗ ਜਾਏਗਾ।
ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ?
ਟੋਟਲ ਸਰ ਜੀ ਹੋ ਹੀ ਗਿਆ ਵੀਹ ਤੋਂ ਪੱਚੀ ਲੱਖ ਰੁਪਏ ਦਾ।
ਸਰ, ਦਿਨ ਦਿਹਾੜੇ ਇੱਦਾਂ ਕ੍ਰਾਈਮ ਹੋਣਾ ਕਿੱਦਾਂ ਦੀ ਦੇਖਦੇ ਹੋ?
ਦਿਨੇ ਨਹੀਂ ਹੋਏ, ਰਾਤ ਹੋਇਆ।
ਇਹ ਦਿਨੇ ਨਹੀਂ ਜੀ ਹੋਇਆ, ਰਾਤ ਨੂੰ ਹੋਇਆ ਵਾ।
ਰਾਤ ਸੰਨ ਲਾਈ ਉਹਨਾਂ ਨੇ ਤੇ ਇੱਧਰਲੇ ਬੰਨੇ ਧਿਆਨ ਮਾਰੋਗੇ ਜਰਾ, ਤੁਹਾਨੂੰ ਸੰਨ ਪਿੱਛੇ ਦਿਖੂਗੀ।
ਹਾਂ, ਅੱਗੇ ਤਾਂ ਅਸੀਂ
ਸਰ, ਕੱਲ੍ਹ ਵੀ ਇੱਕ ਛਾੜੇ ਵੀ ਇਸ ਤਰ੍ਹਾਂ ਦਾ ਸੁਨਿਆਰੇ ਦੁਕਾਨ ਤੇ ਲੁੱਟ ਹੋਈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਡੇ ਮੂੰਹੋਂ ਹੀ ਸੁਣ ਰਿਹਾ, ਮੈਨੂੰ ਪਤਾ ਨਹੀਂ ਸੀਗਾ। ਅ, ਹੋਇਆ ਹੋਊਗਾ, ਮੈਨੂੰ ਪਤਾ ਨਹੀਂ ਇਸ ਬਾਰੇ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਸਾਨੂੰ ਮਤਲਬ ਅ, ਅਫਸਰ ਅ, ਦੋਸ਼ੀਆਂ ਨੂੰ ਫੜਨ ਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਇਹ ਕੇਵੀ ਸ਼ਾਪਸ ਹੈਗੀ ਆ, ਉਹਨੂੰ ਬੁਲਾ ਲਓ ਜੀ ਸਾਹਮਣੇ। ਕੇਵੀ ਸ਼ਾਪ ਹੈਗੀ ਆ, ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਆ ਰੋਬਰੀ ਹੋਈ ਹੈ, ਸ- ਜਿਹੜੀ ਹੈਗੀ ਜੁਐਲਰੀ ਸ਼ਾਪ ਦੇ ਵਿੱਚ ਇਹਦੇ ਹੈਗੀ ਆ, ਤੇ ਮੌਕੇ ਤੇ ਆਏ ਆ, ਬਾਕੀ ਵੈਰੀਫਾਈ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਾ ਕਿੰਨਾ ਕੁ ਦਾ ਨੁਕਸਾਨ ਹੋਇਆ? ਕੁਝ ਮਾੜਾ ਮੋਟਾ ਪਤਾ?
ਸਾਰਾ ਇਹ ਜਿਹੜਾ ਹੈ ਨਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਇਨੀਸ਼ੀਅਲ ਸਟੇਜ ਹਜੇ ਆਏ ਹੀ ਹੈਗੇ ਆ, ਵੇਖ ਕੇ ਸਾਰਾ ਅਸੈਸ ਕਰਕੇ ਫਿਰ ਤੋਂ ਦੱਸਦੇ ਹਾਂ।
ਕੋਈ ਸਰ ਸੀਸੀ ਕੈਮਰਾ ਆਇਆ ਸਾਹਮਣੇ?
ਦੇਖੋ, ਮੈਂ ਤੁਹਾਨੂੰ ਫਿਰ ਉਹੀ ਰਿਪੀਟ ਕਰ ਰਿਹਾ ਕਿ ਮੈਂ ਕੋਈ ਐਸੀ ਡਿਟੇਲ ਆਪਣੇ ਕੇਸ ਦੀ ਸ਼ੇਅਰ ਨਹੀਂ ਕਰੂੰਗਾ ਜਿਹਦੇ ਨਾਲ ਮੇਰੀ ਜਿਹੜੇ ਕੇਸ ਨੂੰ ਖਰਾਬ ਹੋਵੇ।
ਸਰ, ਵੈਸੇ ਪਤਾ ਲੱਗਾ ਕਿੰਨੇ ਕੁ ਵਜੇ ਦਾ ਟਾਈਮ ਸੀ, ਕਿੰਨੇ ਕੁ ਮੁੰਡੇ ਆਏ, ਥੋੜਾ ਥੋੜਾ ਬਹੁਤ?
ਫਿਰ ਉਹੀ ਗੱਲ ਹੈਗੀ ਆ, ਇਨੀਸ਼ੀਅਲ ਸਟੇਜ ਆ, ਆਇਆ ਮੌਕਾ ਵੇਖਿਆ ਹੈਗਾ ਆ, ਤੁਹਾਨੂੰ ਬਹੁਤ ਜਲਦੀ ਇਹ ਕੇਸ ਟ੍ਰੇਸ ਕਰਕੇ ਦੱਸਾਂਗੇ। Thank you ਜੀ ਵੈਰੀ।
ਠੀਕ ਠੀਕ ਹੈ ਸਰ। Okay sir.